ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਤੇ ਐਸ ਦੇ ਲਾਈਫ ਤੇ ਸਵਾਗਤ ਆ। ਤੇ ਅੱਜ ਦੀ ਰੈਸਪੀ ਕਰਨ ਲੱਗੇ ਹਾਂ ਸਟਾਰਟ। ਚਲੋ ਫਿਰ ਕਰਦੇ ਹਾਂ ਸਟਾਰਟ। ਆਪਾਂ ਬਣਾ ਰਹੇ ਹਾਂ ਚਟਣੀ ਤੇ ਆਪਾਂ ਲਏ ਨੇ ਤਿੰਨ ਟਮਾਟਰ ਤੇ ਹਰੀ ਮਿਰਚ, ਇੱਕ ਪਿਆਜ਼ ਵੱਡਾ, ਜੇ ਛੋਟਾ ਹੈ ਤੁਹਾਡੇ ਕੋਲ ਤੁਸੀਂ ਦੋ ਲੈ ਸਕਦੇ ਹੋ, ਤੇ ਅੱਧਾ ਖੀਰਾ ਲਵਾਂਗੇ, ਮੈਂ ਪੂਰਾ ਰੱਖ ਰੱਖਿਆ, ਤੇ ਧਨੀਆ। ਚਲੋ ਫਿਰ ਚੱਲਦੇ ਹਾਂ ਅਗਲੇ ਸਟੈਪ ਦੇ ਵੱਲ। ਜਿਹੜੀ ਇਹਦੀ ਉੱਪਰ ਵਾਲੀ ਸਾਈਡ ਆ, ਇਹਨੂੰ ਆਪਾਂ ਕੱਟ ਕਰ ਲਾਂਗੇ। ਇਹ ਥੋੜੀ ਜਿਹੀ ਹਾਰਡ ਹੁੰਦੀ ਆ, ਛੇਤੀ ਗਲਦੀ ਨਹੀਂ ਆ, ਇਸ ਲਈ ਐਦਾਂ। ਤੇ ਹੁਣ ਆਪਾਂ ਇਹਨਾਂ ਦੇ ਵਿੱਚੋਂ ਦੋ ਪੀਸਿਸ ਬਣਾ ਲਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਚਲਾ ਲਾਂਗੇ ਪੈ ਗੈਸ, ਸੌਰੀ ਪੈਨ ਦੇ ਵਿੱਚ। ਇਹਨਾਂ ਨੂੰ ਇੱਦਾਂ ਉਲਟੇ ਰੱਖ ਦੇਵਾਂਗੇ ਐਦਾਂ।
ਸਟਾਰਟ।
ਤੁਸੀਂ ਇਹਦੇ ਵਿੱਚ ਲਸਣ ਵੀ ਪਾ ਸਕਦੇ ਹੋ, ਬਟ ਬੱਚੇ ਸਾਡੇ ਨਹੀਂ ਖਾਂਦੇ, ਇਸ ਲਈ ਮੈਂ ਲਸਣ ਨਹੀਂ ਪਾ ਰਹੀ। ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ, ਤਾਂ ਕਿ ਜਿਹੜੇ ਮਤਲਬ ਚੰਗੀ ਤਰ੍ਹਾਂ ਇਹ ਨੇ ਬੋਇਲ ਹੋ ਸਕਣ ਤੇ ਜਿਹੜਾ ਸਿਰਕਾ ਆਸਾਨੀ ਨਾਲ ਆਪਣਾ ਉਤਰ ਜਾਵੇ। ਜਿਹੜਾ ਪਿਆਜ਼ ਆ ਉਹਨੂੰ ਇਸ ਤਰ੍ਹਾਂ ਕੱਟ ਲਾਂਗੇ ਆਪਾਂ, ਕੱਟ ਕਰ ਲਾਂਗੇ ਪਿਆਜ਼ ਨੂੰ ਸਾਰੇ ਨੂੰ। ਪਿਆਜ਼ ਨੂੰ ਤੁਸੀਂ ਨੇ ਬਰੀਕ ਬਰੀਕ ਕੱਟਣਾ ਹੈ, ਇਹ ਕੁਛ ਇਸ ਤਰੀਕੇ ਦੇ ਨਾਲ। ਆਪਾਂ ਜਿਹੜਾ ਧਨੀਆ ਇਹਨੂੰ ਕੱਟ ਕਰ ਲਾਂਗੇ, ਇਹਨੂੰ ਕਰਾਂਗੇ ਆਪਾਂ ਗ੍ਰਾਈਂਡ, ਇੱਦਾਂ ਮੋਟਾ ਮੋਟਾ ਕੱਟ ਦੋ। ਤੇ ਆਪਾਂ ਨੇ ਜਿਹੜੀਆਂ ਹਰੀਆਂ ਮਿਰਚਾਂ ਸੀ ਉਹ ਵਿੱਚ ਐਡ ਕਰ ਲਾਂਗੇ ਤੇ ਇਹਦੇ ਵਿੱਚ ਐਡ ਕਰ ਲਾਂਗੇ ਆਪਾਂ ਥੋੜ੍ਹਾ ਜਿਹਾ ਸ਼ੱਕਰ। ਤੁਸੀਂ ਗੁੜ ਵੀ ਲੈ ਸਕਦੇ ਹੋ ਜਾਂ ਚੀਨੀ ਵੀ ਲੈ ਸਕਦੇ ਹੋ, ਜੋ ਤੁਹਾਡੀ ਚੋਇਸ ਆ। ਮੈਂਨੇ ਸ਼ੱਕਰ ਲਈ ਆ। ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਗ੍ਰਾਈਂਡ।
ਸਟਾਰਟ।
ਹੁਣ ਆਪਾਂ ਇਹਨਾਂ ਨੂੰ ਸਿੱਧੇ ਕਰ ਲਾਂਗੇ ਇੱਦਾਂ, ਉਲਟੇ ਵੀ ਕਰਨੇ ਆ ਤੁਸੀਂ ਨੇ। ਤੇ ਦੇਖੋ ਆਪਣੇ ਆਪ ਤੋਂ ਲੈ ਚੁੱਕੇ ਇੱਕ ਤੋਂ ਦੇ ਉੱਪਰੋਂ ਸਿਲਕਾ। ਤੇ ਹੁਣ ਇਹਨੂੰ ਇਸ ਤਰ੍ਹਾਂ ਕਰਕੇ
ਇਹ ਜਿਹੜੀ ਚਟਨੀ ਬਣਾ ਰਹੇ ਹਾਂ ਆਪਾਂ, ਇਹ ਬੜੀ ਹੀ ਟੇਸਟੀ ਅਤੇ ਬੜੀ ਹੀ ਹੈਲਦੀ ਬਣਦੀ ਆ। ਅਤੇ ਤੁਸੀਂ ਇਹਦੇ ਨਾਲ ਜਦੋਂ ਵੀ ਇੱਕ ਰੋਟੀ ਖਾਣ ਦੀ ਬਜਾਏ ਤੁਸੀਂ ਤਿੰਨ ਰੋਟੀਆਂ ਖਾਓਗੇ।
ਕੁਛ ਇਸ ਤਰ੍ਹਾਂ ਥੋੜਾ ਸਿਲਕਾ ਹੋਊਗਾ, ਫੋਲਡ ਕਰ ਲਾਂਗੇ
ਜੇ ਨਾ ਖਾਈਆਂ ਤਾਂ ਤੁਸੀਂ ਮੈਨੂੰ ਵੀਡੀਓ ਦੇ ਵਿੱਚ ਆ ਕੇ ਕਮੈਂਟ ਕਰਕੇ ਦੱਸ ਸਕਦੇ ਹੋ।
ਇਸ ਤਰ੍ਹਾਂ।
ਤੁਸੀਂ ਇਹਨੂੰ ਬਣਾ ਕੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਇਹ ਬੱਚਿਆਂ ਨੂੰ ਵੀ ਬੜੀ ਹੀ ਪਸੰਦ ਆਉਂਦੀ ਆ।
ਜਿਹੜੇ ਸਿਲਕੇ ਪੀਸ ਸੀ ਉੱਤਰ ਚੁੱਕੇ ਨੇ। ਹੁਣ ਆਪਾਂ ਸਪੂਨ ਦੀ ਹੈਲਪ ਦੇ ਨਾਲ ਗੈਸ ਜਿਹੜਾ ਇਹਨੂੰ ਬੰਦ ਕਰ ਦਾਂਗੇ। ਸਪੂਨ ਦੀ ਹੈਲਪ ਦੇ ਨਾਲ ਇਹਨੂੰ ਮੈਸ਼ ਕਰ ਲਾਂਗੇ।
ਤੇ ਹੁਣ ਆਪਾਂ ਇੱਧਰ ਆ ਜਾਵਾਂਗੇ। ਇੱਧਰ ਆਪਾਂ ਨੇ ਖੀਰਾ ਤੇ ਜਿਹੜਾ ਪਿਆਜ਼ ਸੀ ਉਹਨੂੰ ਚੌਪ ਕਰ ਲਿਆ, ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਧਨੀਏ ਦਾ ਪੇਸਟ ਬਣਾਇਆ ਸੀ ਆਪਾਂ ਨੇ। ਕਰ ਦਾਂਗੇ ਧਨੀਆ ਪਾਊਡਰ ਅੱਧਾ ਚਮਚ ਤੇ ਇੱਕ ਚਮਚ ਨਮਕ ਅੱਧਾ ਚਮਚ ਹੋਰ ਪਾ ਦਾਂਗੇ। ਤੇ ਵੈਸੇ ਤਾਂ ਆਪਾਂ ਹਰੀ ਮਿਰਚ ਪਾ ਹੀ ਦਿੱਤੀ ਸੀ, ਫਿਰ ਵੀ ਆਪਾਂ ਲਾਲ ਮਿਰਚ ਜਿਹੜੀ ਅੱਧੇ ਚੋਂ ਵੀ ਅੱਧਾ ਚਮਚਾ ਪਾਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਮੈਸ਼ ਮਿਕਸ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਟਮਾਟਰ, ਤੇ ਹੁਣ ਇਹਨਾਂ ਨੂੰ ਵੀ ਆਪਾਂ ਕਰ ਲਾਂਗੇ ਮੈਸ਼। ਅੱਧਾ ਕੱਟ ਕੇ ਪਾ ਦਾਂਗੇ ਆਪਾਂ ਇਹਦੇ ਵਿੱਚ ਨਿੰਬੂ। ਤੁਸੀਂ ਇਹਦੀ ਜਗ੍ਹਾ ਇਮਲੀ ਦਾ ਪਾਣੀ ਵੀ ਪਾ ਸਕਦੇ ਹੋ, ਤੇ ਮੈਂਨੇ ਨਿੰਬੂ ਪਾਇਆ। ਹੁਣ ਬਣ ਕੇ ਤਿਆਰ ਹੋ ਚੁੱਕੀ ਆ ਆਪਣੀ ਖੱਟੀ ਮਿੱਠੀ ਚਟਣੀ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ ਬਾਉਲ ਦੇ ਵਿੱਚ। ਹੋ ਚੁੱਕੀ ਹੈ ਆਪਣੀ ਚਟਨੀ ਤਿਆਰ। ਬੜੀ ਹੀ ਵਧੀਆ ਤੇ ਹਾਜ਼ਮਦਾਰ ਚਟਨੀ ਆ, ਇਹਨੂੰ ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ, ਫਿਰ ਤੋਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਬਾਏ ਬਾਏ।